ਟੈਨਸ਼ਨ ਨਾ ਲੈ।
ਕਰ ਦਿੰਦੇ 1100 ਫਿਰ ਹੈ, 1100।
200 ਰੁਪਿਆ ਬਿਰਜਾ ਮੈਂਬਰ, ਜੇ ਤਾਊ ਦਾ ਟਰੈਕਟਰ ਜਿੱਤਦਾ ਤਾਂ 200 ਰੁਪਿਆ ਬਿਰਜੇ ਮੈਂਬਰ ਵੱਲੋਂ ਮਾਨ ਸਨਮਾਨ ਕੀਤਾ ਜਾਣਗੇ।
ਇੱਕ ਗੱਲ ਹੋਰ ਹੈ ਅੰਗਰੇਜ਼ ਮੱਤੀ ਜੀ, ਮੈਂ ਤਾਂ ਫੜ ਲਿਆ, ਹੁਣ ਪੈਸੇ ਘੱਟੋ ਘੱਟ 2100 ਤੋਂ ਘੱਟ ਨਹੀਂ ਹੋਣਾ ਚਾਹੀਦਾ। ਠੀਕ ਆ ਤਾਊ ਦਾ ਹੁਣ ਤੁਹਾਡੇ ਦੀ ਜ਼ਿੰਮੇਵਾਰੀ ਆ, ਤੁਹਾਡੇ ਪੈਸੇ ਕਰਮ ਵਾਲੇ ਆ।
ਤਾਊ, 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 ਇਹਨੂੰ ਕਹਿੰਦੇ ਨੇ ਤਾਊ। ਵਾਹ ਤਾਊ।
ਬੱਬੂ ਭਰੋੜ ਦਾ ਬਹੁਤ ਧੰਨਵਾਦ ਕਰਦੇ ਆ। 12ਵੇਂ ਮਹੀਨੇ ਬਾਈ ਕਹਿੰਦਾ ਤੇਰਾ ਰੂਟ ਲਵਾ ਦਾਂਗੇ ਜਹਾਜ਼ ਦਾ। ਜਹਾਜ਼ ਤੇ ਬਹਿਣ ਦਾ ਬੜਾ ਸ਼ੌਂਕ ਆ ਬੱਬੂ ਵੀ।
ਤੇ ਨਾਲ 67 ਨੰਬਰ ਅਨਮੋਲ ਬੋਹਾ, 5210 MLA group.
ਅੰਗਰੇਜ਼ ਮੱਤੀ ਜੀ, ਤੁਸੀਂ ਵੀ ਲਾਓ ਕੁਛ। ਤਾਊ ਦੇ ਅੰਦਰ ਜਾਨ ਪਾ ਕੇ ਟਰੈਕਟਰ ਦੀ ਮੈਂ ਗੱਡੀ ਪਈ ਆ।
ਵਾਹ ਜੀ ਵਾਹ, ਉਧਰ ਦੁਬਈ ਸਾਡੇ ਭਰਾ ਬੈਠੇ ਆ, ਜੇ ਤਾਊ ਜਿੱਤਦਾ 500 ਉਹਨਾਂ ਵੱਲੋਂ ਹੋਣਾ।
ਲੱਗਦਾ ਪ੍ਰਸ਼ਾਦੇ ਦੀ ਦਾਲ ਬੜੀ ਸਵਾਦ ਸੀ, ਅੱਠ ਰੋਟੀਆਂ ਖਾ ਗਿਆ ਸ਼ੋਕ। ਹਾਂ, ਤੇ ਢਿੱਡ ਬਾਈ ਨੇ ਐ ਕੱਢੇ ਜਿਵੇਂ ਗੱਡੇ 'ਚ ਰੂੰ ਭਰੀ ਹੁੰਦੀ ਆ। ਹਾਂ, ਹੱਸਣ ਖੇਡਣ ਦੀਆਂ ਗੱਲਾਂ, ਕੋਈ ਇੱਕੋ ਜਿਹੇ ਦੋਨਾਂ ਦੇ। ਹਾਂ, ਮੈਂ ਅੱਠ ਖਾ ਕੇ ਤੂੰ ਨੌ ਖਾਧੀਆਂ। ਹਾਂ।
ਵਾਹ ਜੀ ਵਾਹ, ਕਾਕਾ ਕਰਦਾ ਹੋਇਆ ਕਮਾਲ, ਪਹਿਲੇ ਰਾਊਂਡ ਦੇ ਵਿੱਚ ਬੱਲੇ ਬੱਲੇ ਕਰਾ ਗਿਆ। ਹੁਣ ਬਰਾਬਰੀ ਹੁੰਦੀ ਹੈ ਜਾਂ ਨਹੀਂ, ਜਾਂ ਹੋਰ ਕੋਈ ਗੱਲ ਬਣਦੀ ਹੈ ਵੀ ਪਿਆਰ ਨਾਲ ਕਾਕਾ ਜੀ ਕਹਿੰਦਾ ਏ ਸਾਰਾ ਇਲਾਕਾ ਜੀ ਵੀ ਕੋਠੀ ਘਰ ਪੈਲੀ ਚੰਗੀ ਏ, ਨਾ ਕਿਸੇ ਗੱਲ ਦੀ ਤੰਗੀ ਏ। ਫਿਰ ਜੀ ਜਿਹਾ ਲੱਗਿਆ ਰਹਿੰਦਾ ਏ ਜਦੋਂ ਕਰਦੇ ਰਹੀਏ ਬਾਕਾਂ ਦੀ, ਤੇ ਪਿਆਰ ਨਾਲ ਕਾਕਾ ਜੀ ਮੈਨੂੰ ਕਹਿੰਦਾ ਏ ਸਾਰਾ ਇਲਾਕਾ ਜੀ। ਆਓ ਕਾਕਾ ਇੱਕ ਪਾਸੇ ਤੇ ਦੂਜੇ ਪਾਸੇ ਤਾਊ। ਰੋਲਾ, ਅੱਜ ਕੱਲ੍ਹ ਤੇ ਵੋਟਾਂ ਦਾ ਟਾਈਮ ਹੈ, ਸੈਂਟਰ ਦਾ ਹੀ ਸਾਰਾ ਰੋਲਾ ਚੱਲੀ ਜਾਂਦਾ। ਵਾਹ ਜੀ ਵਾਹ।
ਓ ਠਾ, ਓ ਤਾੜੀ ਮਾਰ ਦੇ।
ਵਾਹ ਜੀ ਵਾਹ, ਹੁਣ ਤੇ
ਸਿਰਾ, ਸਿਰਾ। ਇੱਕ ਗੱਲ ਆ।
ਕੀ ਲੱਗਦਾ ਫਿਰ ਮੁੰਡਿਆ?
ਤਾਊ ਜਿੱਤੂਗਾ, ਤਾੜੀ ਠੋਕ ਕੇ। ਤੇ ਜਿਹੜੇ ਕਹਿੰਦੇ ਆ, ਜਿਹੜਾ ਮਰਜ਼ੀ ਟਰੈਕਟਰ ਜਿੱਤੇ, ਸਾਨੂੰ ਤਾਂ ਸਵਾਦ ਆਉਣਾ ਚਾਹੀਦਾ, ਤਾੜੀ ਠੋਕ ਕੇ ਮਾਰਦਾ ਬਾਈ। ਪਰ ਬਈ ਤਾਊ, ਉਹ 11,000 ਦਿੱਤਾ ਜਾਣਾ, ਤਾੜੀ ਠੋਕ ਕੇ ਮਾਰ ਦੋ।
ਉਧਰ ਅਸ਼ੋਕ ਕੰਬੋਜ ਜੀ ਨਾਲ ਸੰਦੀਪ ਸੁਭਾਸ਼ ਕੰਬੋਜ ਜੀ ਵੱਡੇ ਮਾਣ ਜਿਹੜੇ ਪੁੱਜਦੇ ਹੋਏ ਆ, ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਵੱਡੇ ਧੰਨਵਾਦ ਕਰਦੇ ਆ ਨਾਲ।
ਇੱਕ ਗੱਲ ਹੋਰ ਆ, ਪਰਮ।
ਲਓ ਜੀ, ਇੱਧਰ ਵੇਖੋ।
ਅੰਗਰੇਜ਼
ਵਾਹ ਜੀ ਵਾਹ, ਫਾਈਨਲ ਰਾਊਂਡ।
ਭਾਈ, ਇੱਕ ਮਿੰਟ।
ਆਓ ਭਾਈ, ਬੱਲਾ ਹੁੰਦਾ ਜਾਂ ਨਹੀਂ?
ਰਵੀ ਬਾਈ ਕੰਬੋਜੀਆ, ਕੰਬੋਜੀਆ ਕਿਹੜੇ ਤੋਂ ਆ? ਰਾਜੂ ਬਾਈ। ਉਹ ਕਹਿੰਦਾ 5100 ਮੇਰੇ ਨਹੀਂ ਹੋਊਗਾ ਜੇ ਫਾਈਨਲ ਜਿੱਤਾ।
ਆਓ
ਤਾਊ, ਹਾਏ ਹਾਏ ਸ਼ੋਕ,
ਆਓ ਗੱਲਬਾਤ ਔਖੀ ਆ, ਔਖੀ ਆ, ਔਖੀ ਆ।
ਤਾਊ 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 ਤਾਊ, ਹਾਏ ਹਾਏ। ਟੌਸ।